Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੌਸਮ ਦੀ ਖਬਰ ਲੈ ਕੇ ਹਾਜ਼ਰ ਹੋਏ ਹਾਂ। Punjab ਦੇ ਵਿੱਚ ਇਸ ਵੇਲੇ ਮੌਸਮ ਹੈ ਜਿਹੜਾ ਸੁਖਾਵਾਂ ਹੈ। Punjab ਦੇ ਲੋਕਾਂ ਨੂੰ ਮੌਸਮ ਨੇ ਰਾਹਤ ਦੀ ਖਬਰ ਦਿੱਤੀ ਹੈ। ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਪੇਸ਼ਨਗੋਈ ਦੇ ਮੁਤਾਬਕ ਹੁਣ 10 ਸਤੰਬਰ ਤੱਕ ਬਾਰਿਸ਼ ਨੂੰ ਲੈ ਕੇ ਕੋਈ ਅਲਰਟ ਨਹੀਂ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਲਗਾਤਾਰ ਬੀਤੇ ਦਿਨ ਵੀ ਬਰਸਾਤ ਹੋਈ ਹੈ, ਜਿਸ ਨੂੰ ਲੈ ਕੇ ਲੋਕਾਂ ਦੀਆਂ ਚਿੰਤਾਵਾਂ ਦੇਖਣ ਨੂੰ ਮਿਲੀਆਂ ਸੀ, ਚਿੰਤਾਵਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਸੀ। ਖਦਸ਼ਾ ਇਹ ਸੀ ਕਿ ਜੇਕਰ 2-3 ਦਿਨ ਹੋਰ ਬਰਸਾਤ ਹੁੰਦੀ ਹੈ ਤਾਂ ਹਾਲਾਤ ਹੋਰ ਵੀ ਖਰਾਬ ਹੋ ਸਕਦੇ ਨੇ, ਪਰ ਮੌਸਮ ਵਿਭਾਗ ਵੱਲੋਂ ਇਹ ਚੰਗੀ ਖਬਰ ਹੈ ਕਿ 10 ਸਤੰਬਰ ਤੱਕ ਹੁਣ ਬਰਸਾਤ ਨੂੰ ਲੈ ਕੇ ਕੋਈ ਅਲਰਟ ਨਹੀਂ ਹੈ। ਅਗਲੇ 3 ਦਿਨ ਸੂਬੇ ਦੇ ਵਿੱਚ ਮੌਸਮ ਸਧਾਰਨ ਵਰਗਾ ਰਹਿਣ ਵਾਲਾ ਹੈ, ਯਾਨੀ ਕਿ ਸੂਬੇ ਦੇ ਵਿੱਚ ਕਿਤੇ-ਕਿਤੇ ਹਲਕੀ ਤੋਂ ਦਰਮਿਆਨੀ ਬਰਸਾਤ ਜ਼ਰੂਰ ਹੋਵੇਗੀ, ਪਰ ਭਾਰੀ ਬਰਸਾਤ ਦਾ ਕੋਈ ਅਲਰਟ ਨਹੀਂ ਹੈ। Punjab ਦੇ ਤਿੰਨ ਡੈਮ, ਭਾਖੜਾ ਡੈਮ, ਰਣਜੀਤ ਸਾਗਰ ਡੈਮ ਤੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੈ ਹੁਣ ਘਟਣਾ ਸ਼ੁਰੂ ਹੋ ਗਿਆ, ਜਿਸ ਕਾਰਨ ਜਿਹੜਾ ਬਿਆਸ, ਸਤਲੁਜ ਅਤੇ ਰਾਵੀ ਦਰਿਆ ਦੇ ਕੰਢਿਆਂ ਤੇ ਵਸਣ ਵਾਲੇ ਲੋਕਾਂ ਦੇ ਲਈ ਵੀ ਰਾਹਤ ਦੀ ਖਬਰ ਹੈ। ਉਧਰ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਦੇ ਵਿੱਚ ਪਾਣੀ ਹੈ ਜਿਹੜਾ ਉਤਰ ਗਿਆ, ਕਾਫੀ ਜਗ੍ਹਾ ਤੋਂ ਪਾਣੀ ਹੈ ਹੇਠਾਂ ਉਤਰ ਗਿਆ, ਲੋਕਾਂ ਦੇ ਘਰਾਂ ਦੇ ਵਿੱਚੋਂ ਵੀ ਪਾਣੀ ਹੈ ਹੇਠਾਂ ਉਤਰ ਗਿਆ ਤੇ ਹੁਣ ਨੁਕਸਾਨ ਦਾ ਅੰਦਾਜ਼ਾ ਲੋਕਾਂ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਸਰਕਾਰੀ ਅਧਿਕਾਰੀਆਂ ਵੱਲੋਂ ਵੀ ਸੰਭਾਵੀ ਤੌਰ ਤੇ ਇਸ ਹੋਏ ਨੁਕਸਾਨ ਦਾ ਅੰਦਾਜ਼ਾ ਜ਼ਰੂਰ ਲਗਾਇਆ ਜਾਵੇਗਾ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਚਾਹੇ ਉਹ ਮਾਲ ਡੰਗਰ ਦਾ ਨੁਕਸਾਨ ਹੋਵੇ, ਚਾਹੇ ਉਹ ਘਰਾਂ ਦੇ ਵਿੱਚ ਸਟੋਰ ਕੀਤੇ ਗਏ ਅਨਾਜ ਦਾ ਨੁਕਸਾਨ ਹੋਵੇ, ਕੱਪੜਿਆਂ ਦਾ ਨੁਕਸਾਨ ਹੋਵੇ, ਗੱਡੀਆਂ ਦਾ ਨੁਕਸਾਨ ਹੋਵੇ, ਮਸ਼ੀਨਰੀ ਦਾ ਨੁਕਸਾਨ ਹੋਵੇ। ਸੋ ਵੱਡੇ ਪੱਧਰ ਤੇ ਆਰਥਿਕ ਨੁਕਸਾਨ ਲੋਕਾਂ ਨੂੰ ਜ਼ਰੂਰ ਹੋਇਆ, ਪਰ ਹੁਣ ਜਦੋਂ ਪਾਣੀ ਹੇਠਾਂ ਉਤਰਨਾ ਸ਼ੁਰੂ ਹੋ ਗਿਆ ਤਾਂ ਨੁਕਸਾਨ ਦਾ ਅੰਦਾਜ਼ਾ ਇੱਕ ਵਾਰ ਜ਼ਰੂਰ ਹੋਵੇਗਾ ਕਿ ਆਖਰ ਕਿੰਨਾ ਕੁ ਨੁਕਸਾਨ Punjab ਦੇ ਵਿੱਚ ਹੋਇਆ ਹੈ। ਇੰਨਾ ਜ਼ਰੂਰ ਹੈ ਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਇਹਨਾਂ ਹੜ੍ਹਾਂ ਦੇ ਵਿੱਚ Punjab ਦੇ ਵਿੱਚ ਹੋਇਆ ਹੈ। ਉਧਰ ਸਤਲੁਜ ਦਰਿਆ ਦਾ ਪੱਧਰ ਵੀ ਕੁਝ ਘਟਿਆ, ਪਰ ਲੁਧਿਆਣਾ ਦੇ ਨਜ਼ਦੀਕ ਸਸਰਾਲੀ ਦਾ ਜੋ ਬੰਨ੍ਹ ਹੈ ਉਹ ਉਸ ਦੇ ਵਿੱਚ ਪਾੜ ਪਿਆ ਸੀ। ਹਾਲਾਂਕਿ ਬੰਨ੍ਹ ਪੂਰੀ ਤਰ੍ਹਾਂ ਨਹੀਂ ਟੁੱਟਿਆ ਸੀ, ਬੰਨ੍ਹ ਦੇ ਉੱਪਰ ਦੀ ਪਾਣੀ ਓਵਰਫਲੋ ਜ਼ਰੂਰ ਹੋ ਰਿਹਾ ਸੀ। ਸੋ ਆਰਮੀ ਦੇ ਵੱਲੋਂ ਮੋਰਚਾ ਸੰਭਾਲਿਆ ਗਿਆ। ਉੱਥੇ ਸਾਡੇ ਸੁਰੱਖਿਆ ਦਸਤਿਆਂ ਦੇ ਵੱਲੋਂ ਵੱਡੇ ਪੱਧਰ ਤੇ ਇਸ ਮੁਸ਼ਕਿਲ ਦਾ ਹੱਲ ਕੀਤਾ ਗਿਆ ਤੇ ਆਰਜੀ ਜਿਹੜਾ ਬੰਨ੍ਹ ਹੈ ਉਹ ਵੀ ਤਿਆਰ ਕੀਤਾ ਗਿਆ। ਸੋ ਲੁਧਿਆਣਾ ਦੇ ਸਸਰਾਲੀ ਦੇ ਹਾਲਾਤ ਵੀ ਹੁਣ ਸੁਖਾਵੇਂ ਨੇ, ਉੱਥੇ ਵੀ ਪਾਣੀ ਦਾ ਕੋਈ ਖਤਰਾ ਨਹੀਂ ਹੈ, ਕਿਉਂਕਿ ਪਾਣੀ ਜਿਹੜਾ ਉਹ ਲਗਾਤਾਰ ਉਸ ਦਾ ਪੱਧਰ ਘਟ ਰਿਹਾ, ਕਿਉਂਕਿ ਪਹਾੜਾਂ ਦੇ ਉੱਤੇ ਵੀ ਬਰਸਾਤ ਦੀ ਜਿਹੜੀ ਤੀਬਰਤਾ ਆ ਉਹ ਘਟ ਰਹੀ ਹੈ। Punjab ਦੇ ਵਿੱਚ ਵੀ ਬਰਸਾਤ ਹੈ ਪਿਛਲੇ 2 ਦਿਨਾਂ ਤੋਂ ਲਗਾਤਾਰ ਘਟ ਰਹੀ ਹੈ। ਹਾਲਾਂਕਿ ਬੀਤੇ ਦਿਨ ਬਰਸਾਤ ਜ਼ਰੂਰ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਹੋਈ ਹੈ, ਪਰ ਬਰਸਾਤ ਹੈ ਜਿਹੜੀ ਹੁਣ ਉਸ ਦੀ ਮਿਕਦਾਰ ਲਗਾਤਾਰ ਘਟ ਰਹੀ ਹੈ, ਚਾਹੇ ਉਹ Punjab ਹੈ ਚਾਹੇ ਉਹ ਹਿਮਾਚਲ ਪ੍ਰਦੇਸ਼। ਇਸੇ ਕਰਕੇ ਤਿੰਨ ਡੈਮ ਜਿਹੜੇ Punjab ਦੇ ਵਿੱਚ ਰਾਵੀ, ਸਤਲੁਜ ਤੇ ਬਿਆਸ ਨਦੀਆਂ ਦੇ ਉੱਤੇ ਪਾਣੀ ਜਿਨ੍ਹਾਂ ਵਿੱਚੋਂ ਛੱਡਿਆ ਜਾਂਦਾ ਹੈ, ਨਦੀਆਂ ਮਾਰ ਕਰਦੀਆਂ ਨੇ, ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਘਟਿਆ। ਸੋ ਹੁਣ ਕੁੱਲ ਮਿਲਾ ਕੇ ਹੜ੍ਹਾਂ ਦਾ ਖਤਰਾ Punjab ਦੇ ਵਿੱਚ ਘਟ ਗਿਆ। ਜਿਹੜੇ ਇਲਾਕੇ ਮਾਰ ਦੇ ਵਿੱਚ ਆਏ ਸਨ ਉਹਨਾਂ ਇਲਾਕਿਆਂ ਦੇ ਵਿੱਚ ਵੀ ਪਾਣੀ ਘਟਣਾ ਸ਼ੁਰੂ ਹੋ ਗਿਆ।
Punjab ਦੇ ਵਿੱਚ ਜੇਕਰ ਕੁੱਲ ਮਿਲਾ ਕੇ ਪ੍ਰਭਾਵਿਤ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 12 ਪ੍ਰਭਾਵਿਤ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਕਾਰਨ 46 ਲੋਕਾਂ ਦੀ ਮੌਤ ਹੋ ਚੁੱਕੀ ਹੈ। ਅੰਮ੍ਰਿਤਸਰ, ਹੁਸ਼ਿਆਰਪੁਰ ਦੇ ਵਿੱਚ 7-7, ਪਠਾਨਕੋਟ ਦੇ ਵਿੱਚ 6, ਬਰਨਾਲਾ 'ਚ 5, ਲੁਧਿਆਣਾ ਦੇ ਵਿੱਚ 4-4, ਮਾਨਸਾ ਦੇ ਵਿੱਚ ਵੀ 4 ਅਤੇ ਗੁਰਦਾਸਪੁਰ ਤੇ SAS ਨਗਰ ਦੇ ਵਿੱਚ 2-2 ਲੋਕਾਂ ਦੀ ਮੌਤ ਹੈ ਜਿਹੜੀ ਉਹ ਹੜ੍ਹਾਂ ਦੇ ਕਾਰਨ ਹੋ ਚੁੱਕੀ ਹੈ। ਇਸੇ ਤਰ੍ਹਾਂ ਪਟਿਆਲਾ ਤੇ ਸੰਗਰੂਰ ਦੇ ਵਿੱਚ ਵੀ ਇੱਕ ਇੱਕ ਵਿਅਕਤੀ ਦੀ ਮੌਤ ਹੋਈ ਹੈ। ਪਠਾਨਕੋਟ ਦੇ ਵਿੱਚ ਵੀ 3 ਵਿਅਕਤੀ ਅਜੇ ਤੱਕ ਲਾਪਤਾ ਨੇ। ਪਸ਼ੂਆਂ ਦੇ ਨੁਕਸਾਨ ਦਾ ਪੂਰਾ ਅੰਕੜਾ ਨਹੀਂ ਮਿਲਿਆ, ਪਰ ਅੰਦਾਜ਼ਾ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਸ਼ੂ ਵੀ ਇਸ ਹੜ੍ਹ ਦੇ ਚਪੇਟ ਦੇ ਵਿੱਚ ਆਏ ਨੇ। ਸੋ ਸੂਬੇ ਦੇ ਵਿੱਚ ਲਗਭਗ 4 ਲੱਖ ਹੈਕਟੇਅਰ ਜਿਹੜੀ ਜ਼ਮੀਨ ਹੈ, ਫਸਲ ਹੈ, ਉਹ ਵੀ ਪ੍ਰਭਾਵਿਤ ਹੋਈ ਹੈ। ਸੋ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ Punjab ਦਾ ਹੋਇਆ। ਹਾਲਾਂਕਿ Punjab ਸਰਕਾਰ ਨੇ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ Punjab ਦੇ ਲਈ ਰਾਹਤ ਪੈਕੇਜ ਜਿਹੜਾ ਹੈ ਉਸ ਦਾ ਐਲਾਨ ਕੀਤਾ ਜਾਵੇ ਤਾਂ ਕਿ Punjab ਹੈ ਜਿਹੜਾ ਮੁੜ ਤੋਂ ਆਪਣੀ ਆਰਥਿਕ ਪਟੜੀ ਨੂੰ ਲੀਹ ਤੇ ਲਿਆ ਸਕੇ। ਫਿਲਹਾਲ Punjab ਦੇ ਲਈ ਰਾਹਤ ਦੀ ਖਬਰ ਹੈ, ਕਿਉਂਕਿ Punjab ਦੇ ਵਿੱਚ ਅਗਲੇ ਕੁਝ ਦਿਨਾਂ ਦੇ ਲਈ, ਅਗਲੇ 3 ਦਿਨਾਂ ਦੇ ਲਈ ਭਾਰੀ ਬਰਸਾਤ ਦੀ ਕੋਈ ਪੇਸ਼ਨਗੋਈ ਨਹੀਂ ਹੈ। ਸੰਭਾਵੀ ਤੌਰ ਤੇ ਉਸ ਤੋਂ ਬਾਅਦ ਬਰਸਾਤ ਵੀ ਹੈ, ਜਿਹੜੇ ਮਾਨਸੂਨ ਹੈ ਉਹ ਵੀ ਠੰਡਾ ਪੈ ਜਾਵੇਗਾ, ਮਾਨਸੂਨ ਦੀ ਵੀ ਵਾਪਸੀ ਹੋ ਜਾਵੇਗੀ। ਸੋ ਹੜ੍ਹਾਂ ਦਾ ਖਤਰਾ ਕੁੱਲ ਮਿਲਾ ਕੇ ਹੁਣ ਟਲ ਗਿਆ ਹੈ। ਬਾਕੀ ਦੇਖਣਾ ਇਹ ਹੋਵੇਗਾ ਕਿ ਅਗਲੇ 1-2 ਦਿਨਾਂ ਦੇ ਵਿੱਚ ਬਰਸਾਤ ਦਾ ਕਿਸ ਤਰ੍ਹਾਂ ਦਾ ਮੌਸਮ ਰਹਿੰਦਾ, ਬਰਸਾਤ ਕਿੰਨੀ ਕੁ ਹੁੰਦੀ ਹੈ। ਮੌਸਮ ਵਿਭਾਗ ਵੱਲੋਂ ਤਾਂ ਸਪਸ਼ਟ ਰੂਪ ਤੇ ਕਿਹਾ ਗਿਆ ਕਿ ਅਗਲੇ 3 ਦਿਨਾਂ ਤੱਕ Punjab ਦੇ ਵਿੱਚ ਭਾਰੀ ਬਰਸਾਤ ਦਾ ਕੋਈ ਅਸਾਰ ਨਹੀਂ ਹੈ।